ਇਸ ਕਰਕੇ ਕਿ ਮੈਂ ਪਲੱਸ ਟੂ ਤੋਂ ਬਾਅਦ ਆਇਲਸ ਕੀਤੀ, ਮੇਰੇ ਬੈਂਡਸ ਵਧੀਆ ਆ ਗਏ ਤੇ ਉਹਨਾਂ ਨੂੰ ਆਏਂ ਸੀ ਵੀ ਆਪਾਂ ਕਰ ਲੈਂਦੇ ਹਾਂ, ਸਾਨੂੰ ਕੁਛ ਨਹੀਂ ਚਾਹੀਦਾ।
ਜੀ।
ਪਰ ਮੈਨੂੰ ਗਾਂਹ ਦਾ ਦਿਖ ਰਿਹਾ ਸੀ ਕਿ ਜਦੋਂ ਪਿੱਛੇ ਮੇਰੇ ਘਰੇ ਆਉਣਗੇ ਨਾ, ਵੀ ਮੇਰੇ ਫਾਦਰ ਸਾਹਿਬ ਦੀ ਪੂਰੇ ਮਹੀਨੇ ਦੀ ਤਨਖਾਹ ਲੱਗ ਜਿਆ ਕਰਨੀ ਆ ਉਹਨਾਂ ਨੂੰ ਸੇਫ ਫੀਲ ਕਰਾਉਣ ਦੇ ਲਈ, ਉਹਨਾਂ ਨੂੰ ਗਰੀਟ ਕਰਨ ਦੇ ਲਈ।
ਹੂੰ ਜੀ।
ਤੇ ਮੈਂ ਆਪਦੇ ਪਿਓ ਲਈ ਕੁਛ ਨਹੀਂ ਕੀਤਾ। ਵੀ ਮੇਰਾ ਇੱਕ ਵੱਡਾ ਭਰਾ, ਇੱਕ ਛੋਟਾ।
ਹੂੰ
ਵੱਡਾ ਹੋਸਟਲ 'ਚ ਪੜ੍ਹਦਾ ਸੀਗਾ ਤੇ ਛੋਟਾ ਉਹ ਮੇਰੇ ਤੋਂ ਦੋ ਤਿੰਨ ਸਾਲ ਛੋਟਾ ਆ, ਹੈ ਨਾ। ਫਿਰ ਇੱਦਾਂ ਹੁੰਦਾ ਸੀ ਯਾਰ ਇਹਨਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ ਵੀ ਮੈਂ ਕੁਛ ਨਹੀਂ ਕਰਕੇ ਜਾ ਰਹੀ, ਵੀ ਮੈਂ ਉਦੋਂ ਹੀ ਵਿਆਹ ਕਰਾਉਣਾ ਜਦੋਂ ਮੈਂ ਫਾਈਨੈਂਸ਼ੀਅਲੀ ਸਟੇਬਲ ਹੋ ਗਈ। ਔਰ ਤਿੰਨ ਸਾਲ ਮੇਰੇ ਰਿਸ਼ਤੇਦਾਰ ਮੇਰੇ ਨਾਲ ਬੋਲੇ ਵੀ ਨਹੀਂ ਇਸ ਕਰਕੇ ਕਿ ਤੂੰ ਇੱਕ ਬਹੁਤ ਚੰਗੇ ਘਰ ਦਾ ਮੁੰਡੇ ਦਾ ਰਿਸ਼ਤਾ ਠੁਕਰਾ ਤਾ, ਵੀ ਤੇਰੀ ਤਾਂ ਲਾਈਫ ਸੈੱਟ ਹੁੰਦੀ ਆ, ਤੂੰ ਤਾਂ ਕਰ।
ਜੀ। ਹੂੰ ਜੀ।
ਕਹਿੰਦੀ ਸੀ ਨਹੀਂ, ਭੈਣ ਭਰਾ ਤਾਂ ਇਕੱਠੇ ਹੀ ਲੈ ਕੇ ਤੁਰਨੇ ਚਾਹੀਦੇ ਆ।
ਵਾਹ ਵਾਹ। ਮੈਂ ਕੱਲ੍ਹ ਹੀ ਇੱਕ ਰੀਲ ਪਾਈ ਸੀ ਕਿ ਕੋਈ ਪਰਿਵਾਰ ਤੁਹਾਨੂੰ ਹੱਸਦਾ ਖੇਡਦਾ ਇਕੱਠਾ ਦਿਖਦਾ, ਉਹਦੇ ਵਿੱਚ ਇੱਕ ਬੰਦੇ ਦਾ ਨਾ ਬਹੁਤ ਵੱਡਾ ਸੈਕਰੀਫਾਈਸ ਹੁੰਦਾ, ਤੇ ਅੱਜ ਉਹ ਐਗਜ਼ਾਮਪਲ ਆ।
ਹੂੰ।
ਮਤਲਬ ਇਹ ਸੈਕਰੀਫਾਈਸ ਨਹੀਂ, ਆਪਾਂ ਪਿਆਰ ਕਰਦੇ ਹਾਂ ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਬਟ ਕਿਤੇ ਨਾ ਕਿਤੇ ਸੈਕਰੀਫਾਈਸ ਵੀ ਹੁੰਦਾ ਵੀ ਕਿਤੇ ਨਾ ਕਿਤੇ ਤਾਂ ਐ ਸੀਗਾ ਕਿ ਠੀਕ ਆ, ਮੈਨੂੰ ਇੱਕ ਅੱਛੀ ਫੈਮਿਲੀ ਮਿਲਦੀ ਆ, ਲੇਕਿਨ ਤੁਸੀਂ ਆਪਣੇ ਬਾਰੇ ਸੋਚਿਆ ਕਿ ਨਹੀਂ।
ਨਹੀਂ। ਹੂੰ
ਅੱਜ ਉਹਨਾਂ ਨੂੰ ਇਹ ਫੈਸਲਾ ਸਹੀ ਲੱਗਦਾ ਹੋਊ ਵੀ ਤੂੰ ਉਸ ਟਾਈਮ ਫੈਸਲਾ ਸਹੀ ਲਿਆ ਸੀ।
ਹੂੰ
ਠੀਕ ਆ, ਇੱਧਰ ਨੂੰ ਹੁਣ ਫਿਲਮੀ ਦੁਨੀਆ ਵੱਲ ਆਉਂਦੇ ਆ। ਠੀਕ ਹੈ, ਇਹ ਵੀ ਜ਼ਰੂਰੀ ਹੁੰਦਾ, ਇਹ ਤੋਂ ਨਾ ਕਿਰਦਾਰ ਪਤਾ ਲੱਗਦਾ ਬਈ ਆਪਾਂ BANNI SANDHU ਨੂੰ ਐਜ਼ ਅ ਆਰਟਿਸਟ ਜਾਣਦੇ ਹਾਂ, ਲੇਕਿਨ ਇਹ ਤੋਂ ਇਨਸਾਨੀਅਤ ਪਤਾ ਲੱਗਦੀ ਆ ਵੀ ਕੀ ਸੋਚਦੇ ਨੇ, ਕਿਉਂਕਿ ਤੁਹਾਨੂੰ ਬਹੁਤ ਲੋਕ ਫੋਲੋ ਕਰਦੇ ਨੇ।
ਯਾ ਹੂੰ
ਉਹ ਐਟਲੀਸਟ ਉਹਨਾਂ ਨੂੰ ਇਹ ਤਾਂ ਪਤਾ ਲੱਗੂ ਵੀ ਮੇਰਾ ਰੋਲ ਮਾਡਲ ਇਹ ਸੋਚਦਾ, ਉਹ ਪਲਾਂਟਸ ਲਾਉਂਦਾ, ਮੇਰਾ ਰੋਲ ਮਾਡਲ ਆਹ ਕਰਦਾ।
ਹੂੰ ਉਹਨਾਂ ਨੂੰ ਐਂ ਲੱਗਦਾ ਬਹੁਤਿਆਂ ਨੂੰ ਕਿ ਬਾਣੀ ਖਾੜਕੂ ਗਾਣੇ ਗਾਉਂਦੀ ਆ ਇਹ।
ਹਾਂ, ਤੁਸੀਂ ਵੀ ਥਾਰ ਘੁਮਾ ਕੇ ਲਿਆਂਦੀ।
ਹਾਂ, ਵੀ ਇੱਦਾਂ ਇੱਦਾਂ ਮੈਂ ਆਪਦੇ ਅ, ਆਪਦੇ ਸਾਰੇ ਸ਼ੌਂਕ ਆਪਦੇ ਸਿਰੋਂ ਪੂਰੇ ਕੀਤੇ ਆ। ਮੈਂ ਕਦੇ ਵੀ, ਅੱਜ ਵੀ ਜੇ ਮੈਨੂੰ ਲੱਗਦਾ ਕਿ ਮੈਂ ਕਿਤੇ ਵੀ ਫਾਈਨੈਂਸ਼ੀਅਲੀ ਅਪਸ ਐਂਡ ਡਾਊਨਸ ਹੁੰਦੇ ਆ ਨਾ, ਮੈਂ ਕਦੇ ਆਪਦੇ ਘਰੇ ਨਹੀਂ ਕਹਿੰਦੀ, ਉਹਨਾਂ ਨੂੰ ਪਤਾ ਲੱਗ ਜੂਗਾ।
ਜੀ। ਹੂੰ
ਪਰ ਮੈਂ ਕਦੇ ਐਂ ਵੀ ਨਹੀਂ ਕਹੂੰਗੀ ਉਹਨਾਂ ਨੂੰ ਕਿ ਯਾਰ ਮੈਨੂੰ ਆਹ ਚੀਜ਼ ਚਾਹੀਦੀ ਆ, ਮੈਨੂੰ ਲੈ ਦਿਓ। ਪਤਾ ਨਹੀਂ ਮੈਂ ਸ਼ੁਰੂ ਤੋਂ ਹੀ ਇੱਦਾਂ ਦੀ ਹਾਂ ਤੇ ਮੈਨੂੰ ਲੱਗਦਾ ਕਿ ਮੈਂ ਸ਼ਾਇਦ ਆਪਦੇ ਲਾਈਫ ਪਾਰਟਨਰ ਨੂੰ ਵੀ ਨਹੀਂ ਕਦੇ ਕਹਿ ਸਕਦੀ ਵੀ ਠੀਕ ਆ ਵੀ ਤੁਸੀਂ ਆਪਦੀ ਅਰਨ ਕਰ ਰਹੇ ਹੋ, ਮੈਂ ਅਰਨ ਕਰ ਰਹੀ ਹਾਂ, ਆਪਾਂ ਘਰ ਵਧੀਆ ਚਲਾ ਸਕਦੇ ਹਾਂ, ਇੱਕ ਦੂਜੇ ਦੀ ਹੈਲਪ ਕਰ ਸਕਦੇ ਹਾਂ।
ਹੂੰ ਜੀ ਜੀ ਜੀ
ਜੇ ਉਹਨੂੰ ਪਤਾ ਲੱਗ ਗਿਆ ਸਾਹਮਣੇ ਵਾਲੇ ਨੂੰ ਵੀ ਇਹਨੂੰ ਲੋੜ ਆ ਤੇ ਉਹ ਕਰ ਸਕਦਾ, ਪਰ ਮੈਂ ਸ਼ਾਇਦ ਮੰਗ ਨਹੀਂ ਸਕਦੀ ਉਹ ਤੋਂ।
ਹੂੰ
ਮੈਂ ਮੇਰੇ ਕਦੇ ਆਪਦੇ ਮਾਪਿਆਂ ਤੋਂ ਹੀ ਨਹੀਂ ਮੰਗਿਆ ਨਾ, ਮੈਂ ਕਦੇ ਉਹ ਤੋਂ ਵੀ ਨਹੀਂ ਮੰਗ ਸਕੂੰਗੀ।
ਜੀ ਜੀ। ਪਾਣੀ ਪੀਂਦੇ ਮੈਮ ਬਹੁਤ, ਪੰਜਵਾਂ ਗਲਾਸ।
ਹੂੰ <laughs> ਨਹੀਂ।
ਇਹ ਨਾ ਮੈਨੂੰ ਲੱਗਦਾ ਸਕਿਨ ਕਰਕੇ ਕੁੜੀਆਂ ਨੂੰ ਜ਼ਿਆਦਾ ਹੁੰਦਾ ਵੀ ਹਾਈਡਰੇਟ ਰਹਿਣਾ।
ਹੂੰ ਮੈਂ ਸਕਿਨ ਤਾਂ ਆਹ ਦੇਖੋ ਪਿੰਪਲਸ ਹੋਏ ਪਏ ਆ।
ਤੁਸੀਂ ਤਾਂ ਇੰਨਾ ਕੁਝ ਯੂਜ਼ ਵੀ ਕਰਦੇ ਹੋ।
ਹਾਂ, ਕਿਉਂਕਿ ਮੈਂ ਕੈਮੀਕਲਸ ਨਹੀਂ ਯੂਜ਼ ਕਰਦੀ ਜਮਾਂ ਵੀ, ਔਰ ਮੇਰੀ ਸਕਿਨ ਓਵਰ ਸੈਂਸਿਟਿਵ ਆ। ਓਵਰ is like ਜਿਵੇਂ ਹੁਣ ਕੋਈ ਮੈਨੂੰ ਲਾਡ ਪਿਆਰ ਨਾਲ ਐਂ ਵੀ ਕਰ ਜੇ ਨਾ, ਮੇਰਾ ਫੇਸ ਉੱਠ ਖੜਦਾ ਨਾਲ ਹੀ।
ਅੱਛਾ। ਨੋ ਪੈਰਾਬਨਸ, ਨੋ ਸਿਲੀਕਨਸ, ਉਹ ਉਹ ਵਾਲੇ ਯੂਜ਼ ਕਰਦੇ ਸੀ।
ਹਾਂ ਕੁਛ ਹਾਂ ਕੁਛ, ਹਾਂਜੀ।
ਤੁਹਾਡਾ ਆਪ ਦਾ ਬ੍ਰਾਂਡ ਹੈਗਾ ਕੋਈ ਸਕਿਨ ਕੇਅਰ ਦਾ?
ਤੁਹਾਨੂੰ ਦੱਸਿਆ ਨਾ ਮੈਂ ਕਿ ਅਸੀਂ ਹੈਂਡਮੇਡ ਚੀਜ਼ਾਂ ਦੇ ਵਿੱਚ ਹੀ ਸਾਰਾ ਕੁਝ ਕਰਾਂਗੇ।
ਅੱਛਾ, ਉਹ ਹੈਂਡਮੇਡ। ਬਾਨੀ ਮੈਮ ਤੋਂ ਇੰਸਪਾਇਰ ਹੋ ਕੇ ਅਸੀਂ ਹੁਣ ਓਰੀਜਨਲ ਚੀਜ਼ਾਂ ਰੱਖਣ ਦੀ ਕੋਸ਼ਿਸ਼ ਕਰਾਂਗੇ, ਮਿੱਟੀ ਦੇ ਭਾਂਡੇ ਜਾਂ ਹਨਾ ਨਕਲੀ ਪਲਾਂਟਸ ਹਟਾਵਾਂਗੇ।
Thank you. <laughs> ਨਹੀਂ, ਇਹ ਵਧੀਆ ਹਾਂ, ਪਰ ਅਸਲੀ ਰੱਖਣੇ ਚਾਹੀਦੇ ਆ।
ਅਸਲੀ ਨਾ ਮੈਂ ਰੱਖੇ ਸੀ, ਮੇਰੇ ਕੋਲ ਸੰਭਾਲ ਨਹੀਂ ਹੋਈ, ਕਿਉਂਕਿ ਅੰਦਰ ਅਸੀਂ ਪਹਿਲਾਂ ਗੱਲਾਂ ਵੀ ਕੀਤੀਆਂ ਉਹਨਾਂ ਨਾਲ ਵੀ ਤੂੰ ਸੜੀ ਕਿਉਂ ਜਾਂਦਾ।
ਅੱਛਾ। ਸਨੇਕ ਪਲਾਂਟ ਰੱਖੋ ਨਾ, ਬੈਸਟ ਆ। ਤੁਸੀਂ ਉਹਨੂੰ ਹਫਤਾ ਪਾਣੀ ਵੀ ਨਹੀਂ ਦਓਗੇ, ਸਰਵਾਈਵ ਕਰੂਗਾ।
ਅੱਛਾ, ਪਲਾਂਟਸ ਤੁਹਾਡੀ ਜ਼ਿੰਦਗੀ ਵਿੱਚ ਵੀ ਕਿਸੇ ਨੇ ਪਲਾਂਟਸ ਰੱਖੇ ਆਪਣੇ ਘਰੇ ਤੇ ਉਹਦੇ ਵਿੱਚ ਜ਼ਿੰਦਗੀ 'ਚ ਚੇਂਜਸ ਆਉਂਦੇ ਆ ਪਲਾਂਟਸ ਰੱਖਣ ਨਾਲ ਘਰੇ?
ਹੂੰ। ਬਹੁਤ ਜ਼ਿਆਦਾ, ਤਾਂ ਬਹੁਤ ਜ਼ਿਆਦਾ।
ਫਰਕ ਪੈਂਦਾ
ਅਸਲ 'ਚ ਹੁਣ ਉਹ ਜ਼ਿਆਦਾ ਚੀਜ਼ਾਂ ਹੋ ਜਾਣੀਆਂ ਵੀ ਸ਼ਾਇਦ ਵਹਿਮਾਂ ਭਰਮਾਂ ਦੇ ਵਿੱਚ ਆ, ਵਹਿਮਾਂ ਭਰਮਾਂ 'ਚ ਨਹੀਂ।
ਜੀ। ਜੀ।
ਮੈਂ ਡੌਗ ਰੱਖੇ ਹੋਏ ਆ, ਹਨਾ, ਡੌਗਸ ਨਾਲ ਵੀ ਔਰ ਪਲਾਂਟਸ ਨਾਲ ਮੇਰੀ ਲਾਈਫ 'ਚ ਚੇਂਜ ਇਹ ਆਇਆ, ਜਦੋਂ ਮੈਂ ਆਪਦੇ ਕੰਟਰੈਕਟ 'ਚੋਂ ਬਾਹਰ ਹੋਈ ਨਾ।